ਮੈਂ ਉਸ ਨੂੰ ਬਾਹਰੋਂ ਸ਼ੀਸ਼ੇ ਵਿੱਚ ਡਰਾਇੰਗ ਰੂਮ ਵਿੱਚ ਬੈਠਿਆਂ ਦੇਖ ਲਿਆ ਸੀ। ਉਹੀ ਸੀ ਮੇਰਾ ਨਿੱਕਾ ਵੀਰ ਬਲਬੀਰ। ਉਹਨੂੰ ਪਿੰਡੋਂ ਆਏ ਨੂੰ ਸ਼ਾਇਦ ਕਾਫੀ ਦੇਰ ਹੋ ਗਈ ਸੀ। ਉਹ ਇੱਕ ਉਤਸੁਕਤਾ ਜਿਹੀ ਨਾਲ ਦਰਵਾਜ਼ੇ ਵੱਲ ਦੇਖ ਰਿਹਾ ਸੀ। ਮੇਰਾ ਦਿਲ ਤਾਂ ਕੀਤਾ ਕਿ ਭੱਜ ਕੇ ਜਾ ਕੇ ਉਹਨੂੰ ਆਪਣੀ ਗਲਵੱਕੜੀ ਦੇ ਅੰਦਰ ਘੁੱਟ ਲਵਾਂ, ਪਿੰਡ ਦਾ ਹਾਲ ਚਾਲ ਪੁੱਛਾਂ, ਬਾਪੂ ਦਾ, ਬੇਬੇ ਦਾ, ਪ੍ਰੀਤੋ ਤੇ ਨਸੀਬੋ ਦਾ ਵੀ। ਪਰ ਇਹਨਾਂ ਸਾਰੀਆਂ ਸੋਚਾਂ ਦਾ ਖਿਆਲ ਆਉਂਦਿਆਂ ਹੀ ਜਿਵੇਂ ਮੈਂ ਆਪਣੇ ਆਪ 'ਚ ਆ ਗਿਆ ਹੋਵਾਂ। ਮੈਨੂੰ ਐਦਾਂ ਨਹੀਂ ਕਰਨਾ ਚਾਹੀਦਾ। ਜੇ ਮੈਂ ਬਹੁਤੀ ਗਰਮਜੋਸ਼ੀ ਵਿਖਾਈ ਤਾਂ ਉਹਨੂੰ ਜ਼ਰੂਰ ਕੋਈ ਸਵਾਲ ਪਾ ਦੇਣਾ ਉਹਨੇ। ਪਿਛਲੀ ਵਾਰ ਜਦੋਂ ਉਹ ਆਇਆ ਸੀ ਤਾਂ ਮੈਂ ਉਹਨੂੰ ਬੜੇ ਤਪਾਕ ਨਾਲ ਮਿਲਿਆ ਸੀ। ਉਸ ਵੇਲੇ ਮੈਂ ਸੋਚਿਆ ਸੀ ਕਿ ਕੀ ਹੋਇਆ ਜੇ ਮੈਂ ਪੜ੍ਹ ਲਿਖ ਕੇ ਅਫਸਰ ਬਣ ਗਿਆ, ਚੰਗੀ ਪੋਜੀਸ਼ਨ 'ਤੇ ਪਹੁੰਚ ਗਿਆ, ਆਖਰ ਉਹ ਮੇਰਾ ਭਰਾ ਹੀ ਹੈ। ਜੇ ਬਾਪੂ ਉਹਨੂੰ ਪੜ੍ਹਨੋਂ ਨਾ ਹਟਾਉਂਦਾ, ਮੈਨੂੰ ਹਟਾ ਲੈਂਦਾ, ਫਿਰ ਜਿਹੜੀ ਪੋਜੀਸ਼ਨ ਅੱਜ ਮੇਰੀ ਹੈ ਉਹਦੀ ਹੋਣੀ ਸੀ। ਸ਼ਾਇਦ ਉਹਦੀ ਥਾਂ ਉੱਤੇ ਮੈਂ ਬੇਬੇ ਬਾਪੂ ਕੋਲ ਹੁੰਦਾ। ਨਾਲੇ ਬਲਬੀਰ ਦਾ ਤਾਂ ਮੈਂ ਉਂਝ ਵੀ ਦੇਣਦਾਰ ਹਾਂ। ਉਹਨੇ ਇਕੱਲੇ ਬੇਬੇ ਬਾਪੂ ਨੂੰ ਹੀ ਨਹੀਂ ਸੰਭਾਲਿਆ, ਸਗੋਂ ਪ੍ਰੀਤੋ ਤੇ ਨਸੀਬੋ ਨੂੰ ਵੀ ਕੋਈ ਤੋਟ ਨਹੀਂ ਆਉਣ ਦਿੱਤੀ। ਇਹ ਠੀਕ ਹੈ ਕਿ ਘਰ ਦੇ ਖਰਚ ਪੱਠੇ ਲਈ ਮੈਂ ਬਰਾਬਰ ਪੈਸੇ ਭੇਜਦਾ ਰਿਹਾ, ਪਰ ਘਰ ਕੇਵਲ ਪੈਸਿਆਂ ਨਾਲ ਤਾਂ ਨਹੀਂ ਨਾ ਚੱਲਦੇ, ਹੋਰ ਵੀ ਬੜਾ ਕੁਝ ਹੁੰਦਾ। ਉਹਦੇ ਅਹਿਸਾਸ ਕਰਕੇ ਮੈਂ ਉਹਨੂੰ ਉੱਡ ਕੇ ਮਿਲਿਆ ਸੀ, ਪਰ ਰਸਮੀ ਗੱਲਬਾਤ ਤੋਂ ਬਾਅਦ ਜਦੋਂ ਉਹਨੇ ਇੱਕ ਹਜ਼ਾਰ ਰੁਪਏ ਦਾ ਸਵਾਲ ਪਾਇਆ ਤਾਂ ਮੈਨੂੰ ਜਾਪਿਆ ਜਿਵੇਂ ਉਹਨੇ ਮੇਰਾ ਭਾਵੁਕਤਾ ਦਾ ਨਾਜਾਇਜ਼ ਫਾਇਦਾ ਉਠਾਉਣ ਦਾ ਯਤਨ ਕੀਤਾ। ਉਸ ਵੇਲੇ ਤਾਂ ਮੈਂ ਇੱਕ ਹਜ਼ਾਰ ਰੁਪਇਆ ਦੇ ਦਿੱਤਾ, ਪਰ ਅੱਗੇ ਲਈ ਪੱਕਾ ਫੈਸਲਾ ਕਰ ਲਿਆ ਕਿ ਜਦੋਂ ਵੀ ਉਹ ਫੇਰ ਆਵੇਗਾ ਤਾਂ ਬਹੁਤੀ ਗਰਮਜੋਸ਼ੀ ਨਹੀਂ ਦਿਖਾਵਾਂਗਾ। ਸ਼ਾਇਦ ਅੱਜ ਵੀ ਬਲਬੀਰ ਇਸੇ ਗਰਜ ਲਈ ਆਇਆ ਹੋਵੇ, ਇਸ ਲਈ ਦਰਵਾਜ਼ੇ ਤੱਕ ਪੁੱਜਦਿਆਂ ਮੈਂ ਆਪਣੀ ਗਰਦਨ ਥੋੜ੍ਹੀ ਜਿਹੀ ਅਕੜਾ ਲੈਨਾ। ਮੈਨੂੰ ਦਰਵਾਜ਼ੇ ਵੱਲ ਵੇਖਦਿਆਂ ਬਲਬੀਰ ਇੱਕ ਫੁਰਤੀ ਜਿਹੀ ਨਾਲ ਉੱਠਦਾ ਤੇ ਮੇਰੇ ਬਿਲਕੁਲ ਨੇੜੇ ਆ ਕੇ ਰੁਕ ਜਾਂਦਾ। ਉਹ ਮੇਰੇ ਕੋਲ ਇੰਨੀ ਤੇਜ਼ੀ ਨਾਲ ਇਸ ਲਈ ਪਹੁੰਚਿਆ ਸੀ ਕਿ ਜਦੋਂ ਉਹ ਮੇਰੇ ਕੋਲ ਪਹੁੰਚੇਗਾ ਤਾਂ ਮੈਂ ਉਹਨੂੰ ਜੱਫੀ 'ਚ ਪਾ ਲਵਾਂਗਾ। ਪਰ ਜਦੋਂ ਉਹ ਮੇਰੇ ਨੇੜੇ ਪਹੁੰਚਿਆ ਤਾਂ ਸ਼ਾਇਦ ਉਹਨੂੰ ਮੇਰੇ ਇਸ ਵਤੀਰੇ ਦਾ ਅਹਿਸਾਸ ਹੋਇਆ। ਤੁਸੀਂ ਬੈਠੋ, ਮੈਂ ਹੁਣੇ ਕੱਪੜੇ ਬਦਲ ਕੇ ਆਇਆ। ਮੈਂ ਮੁਸ਼ਕਿਲ ਨਾਲ ਇੰਨਾ ਹੀ ਕਹਿ ਸਕਿਆ ਤੇ ਉਹ ਨਿਮੋਝਣਾ ਜਿਹਾ ਹੋ ਕੇ ਮੁੜ ਸੋਫੇ 'ਤੇ ਜਾ ਬੈਠਿਆ। ਮੇਰੇ ਤੇ ਉਹਦੇ ਵਿਚਕਾਰ ਜਿਵੇਂ ਇੱਕ ਬੋਝਲ ਜਿਹਾ ਵਾਤਾਵਰਨ ਬਣ ਗਿਆ ਹੋਵੇ, ਇਹ ਮੈਂ ਮਹਿਸੂਸ ਕਰਦਾ ਤੇ ਆਪਣੇ ਨੌਕਰ ਨੂੰ "ਬਹਾਦਰ, ਇੱਕ ਕੱਪ ਚਾਹ ਲਿਆਓ" ਦੀ ਉੱਚੀ ਆਵਾਜ਼ ਲਗਾਉਂਦਿਆਂ ਆਪ ਬੈੱਡਰੂਮ ਵੱਲ ਨਿਕਲ ਜਾਂਦਾ।
ਬੂਟਾਂ ਦੇ ਤਸਮੇ ਖੋਲ੍ਹਦਿਆਂ ਮੈਂ ਸੋਚਦਾ ਕਿ ਬਲਬੀਰ ਨਾਲ ਮੈਨੂੰ ਐਡਾ ਰੁੱਖਾ ਵਤੀਰਾ ਨਹੀਂ ਸੀ ਰੱਖਣਾ ਚਾਹੀਦਾ। ਆਖਰ ਸ਼ਿਸ਼ਟਾਚਾਰ ਦਾ ਵੀ ਕੋਈ ਤਕਾਜ਼ਾ ਹੁੰਦਾ। ਕੋਈ ਦੋ ਸੌ ਕਿਲੋਮੀਟਰ ਚੱਲ ਕੇ ਆਵੇ ਤੇ ਤੁਸੀਂ ਉਹਦੇ ਨਾਲ ਖੁੱਲ੍ਹ ਕੇ ਮਿਲਣ ਦਾ ਅਭਿਨੈ ਵੀ ਨਾ ਕਰ ਸਕੋ, ਇਹ ਕਿੱਥੋਂ ਦੀ ਸਮਝ ਆ? ਫਿਰ ਖਿਆਲ ਵੀ ਆਉਂਦਾ ਕਿ ਮੈਂ ਉਹਦੇ ਨਾਲ ਜ਼ਰੂਰ ਖੁੱਲ੍ਹ ਕੇ ਗੱਲ ਕਰਦਾ, ਉਹਨੂੰ ਆਪਣੀ ਗਲਵੱਕੜੀ ਦੇ ਅੰਦਰ ਵੀ ਘੁੱਟਦਾ, ਉਹਨੂੰ ਧੁਰ ਅੰਦਰ ਆਪਣੇ ਬੈੱਡਰੂਮ ਤੱਕ ਵੀ ਲੈ ਕੇ ਜਾਂਦਾ ਤੇ ਹੋ ਸਕਦਾ ਹੈ ਉਹਦੇ ਨਾਲ ਇੱਕ ਦੋ ਪੈਗ ਡਿਪਲੋਮੈਟ ਵੀ ਦੇ ਵੀ ਸਾਂਝੇ ਕਰਦਾ। ਪਰ ਇਹ ਸਾਰਾ ਕੁਝ ਤਾਂ ਹੀ ਹੋ ਸਕਦਾ ਸੀ ਜੇ ਉਹ ਮੇਰਾ ਭਰਾ ਨਾ ਹੁੰਦਾ ਤੇ ਨਾ ਪਿੰਡੋਂ ਆਇਆ ਹੁੰਦਾ। ਕੋਈ ਅਜਨਬੀ ਹੁੰਦਾ ਤਾਂ ਇਹ ਸਾਰਾ ਕੁਝ ਹੋ ਸਕਦਾ ਸੀ, ਪਰ ਭਰਾਵਾਂ ਤੇ ਰਿਸ਼ਤੇਦਾਰਾਂ ਨਾਲ ਤਾਂ ਇੱਕ ਵਿੱਥ ਉੱਪਰ ਖਲੋ ਕੇ ਹੀ ਗੱਲ ਕਰਨੀ ਚਾਹੀਦੀ ਆ। ਬਲਬੀਰ ਜਦੋਂ ਵੀ ਆਉਂਦਾ ਤਾਂ ਮੈਨੂੰ ਇੰਜ ਜਾਪਣ ਲੱਗ ਪੈਂਦਾ ਜਿਵੇਂ ਸਾਰਾ ਪਿੰਡ ਉਹਦੇ ਨਾਲ ਤੁਰਿਆ ਆਇਆ ਹੋਵੇ। ਇਹ ਪਿੰਡ ਹੀ ਤਾਂ ਸੀ ਜਿਹਤੋਂ ਮੈਂ ਖਹਿੜਾ ਛੁਡਾਉਣਾ ਚਾਹੁੰਦਾ ਸੀ, ਦੂਰ ਭੱਜ ਜਾਣਾ ਚਾਹੁੰਦਾ ਸੀ। ਬੇਬੇ, ਬਾਪੂ, ਪ੍ਰੀਤੋ, ਨਸੀਬੋ ਤੋਂ ਦੂਰ ਨਿਕਲ ਜਾਣਾ ਚਾਹੁੰਦਾ। ਉਂਝ ਉਹ ਮੇਰੇ ਲਈ ਕੋਈ ਓਪਰੇ ਤਾਂ ਨਹੀਂ ਨੇ। ਬੇਬੇ ਨੇ ਮੈਨੂੰ ਜੰਮਿਆ ਪਾਲਿਆ ਤੇ ਬਾਪੂ ਨੇ ਜ਼ਮੀਨ ਗਹਿਣੇ ਧਰ ਕੇ ਵੀ ਮੈਨੂੰ ਪੜ੍ਹਾਇਆ। ਪ੍ਰੀਤੋ ਤੇ ਨਸੀਬੋ ਭਾਵੇਂ ਪੇਂਡੂ ਨੇ, ਅਨਪੜ੍ਹ ਨੇ, ਪਰ ਹੈ ਤਾਂ ਮੇਰਾ ਸਭ ਕੁਝ। ਪਤਨੀ ਤੇ ਧੀ ਨਾਲੋਂ ਟੁੱਟ ਕੇ ਕੋਈ ਕਿੱਦਾਂ ਰਹਿ ਸਕਦਾ ਹੈ? ਮੈਂ ਸੋਚਦਾ ਆਦਮੀ ਮਿਹਨਤ ਕਰਕੇ ਪੜ੍ਹ ਲਿਖ ਕੇ ਆਪਣਾ ਕੈਰੀਅਰ ਤਾਂ ਬਣਾ ਸਕਦਾ, ਪਰ ਰਿਸ਼ਤੇਦਾਰ ਤਾਂ ਉਹੀ ਰਹਿੰਦੇ ਨੇ। ਮੈਂ ਤਾਂ ਰਿਸ਼ਤੇਦਾਰ ਵੀ ਬਦਲਣ ਦੀ ਕੋਸ਼ਿਸ਼ ਕੀਤੀ ਆ। ਇੱਥੇ ਹੀ ਸ਼ਹਿਰ 'ਚ ਹੋਰ ਵਿਆਹ ਕਰਵਾ ਲਿਆ ਰੱਤੀ ਨਾਲ। ਕਿੰਨੀ ਮਾਡਰਨ ਹੈ ਰੱਤੀ। ਰੱਤੀ ਤੇ ਉਹਦੇ ਡੈਡੀ ਮੇਜਰ ਸਾਹਿਬ, ਮੇਰੀ ਕਿੰਨੀ ਮਦਦ ਕੀਤੀ ਹੈ ਉਹਨਾਂ ਨੇ। ਮੈਂ ਜੋ ਕੁਝ ਵੀ ਹਾਂ ਉਹਨਾਂ ਦੀ ਬਦੌਲਤ ਤਾਂ ਹਾਂ। ਆਦਮੀ ਨੂੰ ਸੁਸਾਇਟੀ 'ਚ ਵਿਚਰਨ ਲਈ ਕਿੰਨਾ ਕੁਝ ਕਰਨਾ ਪੈਂਦਾ। ਮੈਂ ਸੋਚਦਾ ਸ਼ੁਕਰ ਹੈ ਰੱਤੀ ਤੇ ਮੇਜਰ ਸਾਹਿਬ ਕਲੱਬ ਗਏ ਹੋਏ ਨੇ, ਨਹੀਂ ਤਾਂ ਬਲਬੀਰ ਨੂੰ ਦੇਖ ਕੇ ਰੱਤੀ ਨੇ ਉਂਝ ਹੀ ਖਫਾ ਹੋ ਜਾਣਾ ਸੀ। ਰੱਤੀ ਨਹੀਂ ਸੀ ਚਾਹੁੰਦੀ ਕਿ ਪਿੰਡੋਂ ਕੋਈ ਵੀ ਆ ਕੇ ਸੰਗਮਰਮਰ ਦੀ ਕੋਠੀ 'ਚ ਗੰਦ ਖਿਲਾਰੇ। ਸੋਫੇ ਵਾਲੀ ਕੁਰਸੀ ਤੇ ਮੈਂ ਬਲਬੀਰ ਕੋਲ ਜਾ ਕੇ ਬਹਿ ਜਾਂਦਾ। ਉਹ ਸ਼ਾਇਦ ਹੁਣ ਤੱਕ ਮੇਰੀ ਮਨੋਸਥਿਤੀ ਨੂੰ ਸਮਝ ਚੁੱਕਿਆ। ਸੋਫੇ ਤੇ ਪਾਸਾ ਪਰਤਦਿਆਂ ਆਖਦਾ, ਬਾਪੂ ਬਹੁਤ ਬਿਮਾਰ ਹੈ, ਤੇ ਐਨਾ ਕਹਿ ਕੇ ਇੱਕ ਠੰਡੀ ਜਿਹੀ ਹਾਅ ਭਰਦਾ। ਸੋਚਦਾ ਬਾਪੂ ਜ਼ਰੂਰ ਬਿਮਾਰ ਹੋਊਗਾ, ਦਮੇ ਦਾ ਮਰੀਜ਼ ਤਾਂ ਉਹ ਪਹਿਲਾਂ ਹੀ ਸੀ ਤੇ ਉੱਪਰੋਂ ਢਲਦੀ ਉਮਰ ਦੇ ਪਰਛਾਵੇਂ। ਬਾਪੂ ਦਾ ਮਾੜਚੂ ਜਿਹਾ ਸਰੀਰ ਮੇਰੀਆਂ ਅੱਖਾਂ ਅੱਗੇ ਘੁੰਮ ਜਾਂਦਾ। ਸਾਰੀ ਉਮਰ ਉਹਨੇ ਜੁੱਤੀ ਨਹੀਂ ਪਾਈ। ਕੁੜਤਾ ਪਜਾਮਾ ਵੀ ਜਿਹੜਾ ਮੈਂ ਦੇ ਕੇ ਆਇਆ ਸੀ ਕਿੰਨੇ ਵਰ੍ਹੇ ਤੋਂ ਹੰਢਾਉਂਦਾ ਆ ਰਿਹਾ। ਹੁਣ ਵੀ ਸ਼ਾਇਦ ਉਹੀ ਪਹਿਨਦਾ ਹੋਵੇ। ਬਾਪੂ ਨਾਲ ਮੇਰੀ ਸਾਂਝ ਕੁਝ ਜ਼ਿਆਦਾ ਹੀ ਰਹੀ ਆ।
ਬਾਪੂ ਦੀਆਂ ਅੱਖਾਂ 'ਚ ਇੱਕ ਵਿਸ਼ੇਸ਼ ਪ੍ਰਕਾਰ ਦੀ ਖਿੱਚ ਸੀ, ਜਿਹੜੀ ਸਦਾ ਮੈਨੂੰ ਆਪਣੇ ਵੱਲ ਖਿੱਚਦੀ ਰਹੀ ਆ। ਇਸੇ ਕਰਕੇ ਮੈਨੂੰ ਫਰਾਇਡ ਦੀ ਇੰਡੀਪਸ ਵਾਲੀ ਥਿਉਰੀ ਹਮੇਸ਼ਾ ਗਲਤ ਜਾਪਦੀ ਸੀ। ਪਰ ਹੁਣ ਜਦੋਂ ਬਲਬੀਰ ਨੇ ਕਿਹਾ ਸੀ ਬਈ ਬਾਪੂ ਬਿਮਾਰ ਆ, ਤਾਂ ਮੈਨੂੰ ਇਹ ਸਮਝਣ 'ਚ ਦੇਰ ਨਾ ਲੱਗੀ ਕਿ ਬਾਪੂ ਦਾ ਅੰਤਮ ਸਮਾਂ ਹੁਣ ਨੇੜੇ ਆ। ਮੈਨੂੰ ਯਾਦ ਆਏ ਉਹ ਦਿਨ ਜਦੋਂ ਬਾਪੂ ਨੂੰ ਮੈਂ ਪਾਣੀ ਲਾਉਂਦਾ ਵੇਖਦਾ ਹੁੰਦਾ ਸੀ। ਦਸੰਬਰ ਦੀ ਲੋਹੜੇ ਦੀ ਸਰਦੀ 'ਚ ਮੋਢੇ ਤੇ ਕਹੀ ਰੱਖ ਕੇ ਤੇਜ਼ ਵਗਦੇ ਪਾਣੀ ਦੇ ਖਾਲੇ 'ਚ ਖੜਾ ਉਹ ਮੈਨੂੰ ਕੋਈ ਤਪਸਵੀ ਜਾਪਦਾ। ਉਹਦੇ ਅੱਟਣਾਂ ਭਰੇ ਹੱਥਾਂ 'ਚ ਮਿਲੇ ਪਿਆਰ ਨੂੰ ਮੈਂ ਕਿੱਦਾਂ ਭੁੱਲ ਸਕਦਾ? ਪਰ ਇਹ ਸਾਰਾ ਕੁਝ ਹੁਣ ਭੁਲਾਉਣਾ ਹੀ ਪਊ। ਨਵੀਂ ਦੁਨੀਆ ਵਸਾਉਣ ਲਈ ਪੁਰਾਣੀ ਦਾ ਤਾਂ ਢਹਿਣਾ ਜ਼ਰੂਰੀ ਹੈ ਨਾ। ਵੀਰੇ, ਜੇ ਬਾਪੂ ਬਿਮਾਰ ਆ ਤਾਂ ਮੈਂ ਚੈੱਕ ਕੱਟ ਦਿੰਨਾ, ਕਿਸੇ ਚੰਗੇ ਡਾਕਟਰ ਤੋਂ ਇਲਾਜ ਕਰਾ ਲਓ। ਮੈਂ ਸਮਝਦਾ ਵੀ ਚੈੱਕ ਕੱਟ ਦੇਣ ਨਾਲ ਜਿਵੇਂ ਸਾਰੇ ਮਸਲੇ ਹੱਲ ਹੋ ਜਾਣਗੇ ਤੇ ਮੈਂ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਜਾਊਂ। ਪਰ ਇਸ ਵਾਰ ਸ਼ਾਇਦ ਬਾਪੂ ਨਾ ਬਚ ਸਕੇ। ਉਹਨੇ ਕਿਹਾ, ਇੱਕ ਵਾਰ ਆ ਕੇ ਮਿਲੋ। ਬਲਬੀਰ ਬੜੀ ਅਧੀਨਗੀ ਜਿਹੇ ਨਾਲ ਕਹਿੰਦਾ, ਬੇਬੇ ਨੇ ਵੀ ਕਿਹਾ ਕਿ ਜੇ ਇੱਕ ਵਾਰ ਆ ਜਾਵੇ ਤਾਂ ਨਸੀਬੋ ਦਾ ਰਿਸ਼ਤਾ ਵੀ ਤੈਅ ਕਰ ਦਈਏ। ਨਸੀਬੋ ਦਾ ਖਿਆਲ ਆਉਂਦਿਆਂ ਹੀ ਮੈਨੂੰ ਮਹਿਸੂਸ ਹੁੰਦਾ ਕਿ ਮੈਂ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਹਾਂ। ਪ੍ਰੀਤੋ ਵਿਚਾਰੀ ਨੇ ਤਾਂ ਦੁੱਖ ਭੋਗਣਾ ਹੀ ਸੀ, ਉਹਦੇ ਨਾਲ-ਨਾਲ ਮੇਰੀ ਧੀ ਨਸੀਬੋ ਨੂੰ ਕਿਹੜੇ ਗੁਨਾਹ ਦੀ ਸਜ਼ਾ ਮੈਂ ਦਿੱਤੀ ਆ? ਨਸੀਬੋ ਦਾ ਕੀ ਕਸੂਰ ਸੀ? ਇਹੀ ਕਿ ਉਹ ਮੇਰੀ ਤੇ ਪ੍ਰੀਤੋ ਦੀ ਔਲਾਦ ਸੀ। ਮੇਰੀ ਬੱਚੀ ਨਸੀਬੋ, ਮੇਰੀ ਗਲਤੀ, ਮੇਰੇ ਸਵਾਰਥ ਕਾਰਨ ਉਹਦੀ ਪੜ੍ਹਾਈ ਵੀ ਜਾਰੀ ਨਾ ਰਹਿ ਸਕੀ। ਪਿੰਡ ਦੀ ਇੱਕ ਅਨਪੜ੍ਹ ਕੁੜੀ ਬਣ ਕੇ ਰਹਿ ਗਈ। ਅਜਿਹੀ ਧੀ ਦੇ ਲਈ ਤਾਂ ਸਾਕ ਵੀ ਉਹੋ ਜਿਹਾ ਹੀ ਜੁੜੂਗਾ, ਸ਼ਾਇਦ ਅਨਪੜ੍ਹ, ਦਿਹਾੜੀਦਾਰ ਜਾਂ ਗੁੱਲੀਘੜ। ਮੈਂ ਪਿੰਡੋਂ ਕਿਉਂ ਆਇਆ? ਠੀਕ ਹੈ, ਉੱਥੇ ਦੁੱਖ ਨੇ, ਤਕਲੀਫਾਂ ਨੇ, ਪਰ ਕਿੱਥੇ ਨਹੀਂ ਹੈਗੀਆਂ? ਇਹ ਭਾਜਵਾਨ ਤਾਂ ਠੀਕ ਨਹੀਂ। ਹਨੇਰੀ ਨੂੰ ਵੇਖ ਕੇ ਅਸੀਂ ਆਪਣੀ ਗਰਦਨ ਰੇਤੇ 'ਚ ਲੁਕਾ ਲਵਾਂਗੇ ਤਾਂ ਕੀ ਹਨੇਰੀ ਰੁਕ ਜੂਗੀ? ਬਲਬੀਰ ਮੇਰੇ ਵੱਲ ਇੰਜ ਦੇਖ ਰਿਹਾ ਸੀ ਜਿਵੇਂ ਮੇਰੇ ਉੱਥੇ ਚਲੇ ਜਾਣ ਨਾਲ ਸਭ ਕੁਝ ਠੀਕ ਹੋ ਜੂ, ਬੇਬੇ ਦੀ ਉਦਾਸੀ ਵੀ ਦੂਰ ਹੋ ਜੂ, ਪ੍ਰੀਤੋ ਨੂੰ ਆਪਣਾ ਪਤੀ ਮਿਲ ਜੂ, ਮੇਰੇ ਇੱਕ ਵਾਰ ਪਿੰਡ ਜਾਣ ਨਾਲ ਉਹਨਾਂ ਦੀ ਸਾਰੀ ਦੁਨੀਆ ਵਸ ਜੂ। ਪਰ ਜਿਹੜੀ ਦੁਨੀਆ ਮੈਂ ਇੱਥੇ ਵਸਾਈ ਸੀ, ਉਹਦਾ ਕੀ ਬਣੂ? ਮੇਰੀ ਅਫਸਰੀ, ਮੇਰਾ ਸ਼ਾਹੀ ਠਾਠ ਬਾਠ।
ਰੱਤੀ ਦਾ ਤੇ ਮੇਜਰ ਸਾਹਿਬ ਦਾ। ਮੈਂ ਵੇਖਦਾਂ, ਮੇਜ਼ ਤੇ ਚਾਹ ਪਈ ਠੰਡੀ ਹੋ ਚੁੱਕੀ ਆ। ਚਾਹੁੰਦਾ ਹੋਇਆ ਵੀ ਮੈਂ ਉਹਨੂੰ ਚਾਹ ਪੀਣ ਲਈ ਨਹੀਂ ਕਹਿ ਸਕਦਾ। ਇੰਜ ਜਾਪ ਰਿਹਾ ਜਿਵੇਂ ਇਸ ਵਾਰ ਹਨੇਰੀ ਫੇਰ ਚੱਲ ਪਈ ਆ। ਤੇਜ਼ ਹਨੇਰੀ। ਇਸ ਹਨੇਰੀ ਤੋਂ ਕਿਵੇਂ ਬਚਿਆ ਜਾਵੇ? ਜੇ ਇੰਨੀ ਤੇਜ਼ ਵਗਦੀ ਰਹੀ ਤਾਂ ਕੋਠੀ ਦੇ ਸਾਰੇ ਸ਼ੀਸ਼ੇ ਤੋੜ ਸੁੱਟੂਗੀ। ਇਸ ਕੋਠੀ ਦਾ ਕੀ ਬਣੂਗਾ? ਮੇਰਾ ਕੀ ਬਣੇਗਾ? ਪਰ ਮੈਂ ਆਪਣੇ ਆਪ ਨੂੰ ਸੰਭਾਲਦਿਆਂ ਉਹਦੇ ਮੋਢੇ ਤੇ ਹੱਥ ਰੱਖ ਦਿੰਨਾ। ਵੀਰੇ, ਮੈਂ ਜ਼ਰੂਰ ਆਊਂਗਾ। ਇੰਜ ਕਰ, ਤੂੰ ਪੰਜ ਸੌ ਰੁਪਇਆ ਲੈ ਜਾ, ਘਰ 'ਚ ਕੰਮ ਆਊਗਾ। ਆਪ ਜਿਵੇਂ ਮੈਂ ਖੰਭ ਛੁਡਾਉਣਾ ਚਾਹੁੰਦਾ ਹੋਵਾਂ। ਪੰਜ ਸੌ ਰੁਪਇਆ ਉਹ ਇੱਕੋ ਝਪਟੇ ਜਿਹੀ ਨਾਲ ਖੋਹ ਲੈਂਦਾ। ਉਹਦੀ ਇਹ ਹਰਕਤ ਮੈਨੂੰ ਕੋਈ ਬਹੁਤੀ ਚੰਗੀ ਨਹੀਂ ਲੱਗਦੀ, ਪਰ ਅੰਦਰੋਂ ਅੰਦਰੀ ਮੈਂ ਖੁਸ਼ ਵੀ ਹਾਂ, ਜੇ ਪੈਸਿਆਂ ਨਾਲ ਹੀ ਖਹਿੜਾ ਛੁੱਟ ਸਕੇ। ਰੱਤੀ ਨਾਲ ਮੇਰੇ ਸਬੰਧ ਅਜੀਬੋ-ਗਰੀਬ ਹੁੰਦੇ ਜਾ ਰਹੇ ਨੇ। ਪਤੀ ਪਤਨੀ ਦਾ ਇਹ ਰਿਸ਼ਤਾ ਇੰਨਾ ਦੂਰ ਦਾ ਵੀ ਹੋ ਸਕਦਾ ਹੈ, ਸ਼ਾਇਦ ਅੰਦਾਜ਼ਾ ਵੀ ਨਾ ਲਗਾਇਆ ਜਾ ਸਕੇ। ਸਾਡੇ ਸਬੰਧਾਂ 'ਚ ਇੱਕ ਤਣਾਅ ਜਿਹਾ ਆ ਗਿਆ। ਜਦੋਂ ਵੀ ਅਸੀਂ ਇੱਕ ਦੂਜੇ ਦੇ ਨੇੜੇ ਹੁੰਨੇ ਹਾਂ, ਕੋਈ ਗੱਲ ਨਾ ਕਰ ਸਕਦੇ। ਸਮਾਂ ਬੋਝਲ ਜਿਹਾ ਹੋ ਜਾਂਦਾ ਹੈ, ਜਿਵੇਂ ਇਹ ਕਿਤੇ ਰੁਕ ਗਿਆ ਹੋਵੇ। ਅਸਲ 'ਚ ਮੇਜਰ ਸਾਹਿਬ ਨਾਲ ਉਹਦਾ ਤੁਰਨਾ ਫਿਰਨਾ ਮੈਨੂੰ ਚੰਗਾ ਨਹੀਂ ਲੱਗਦਾ। ਉਸ ਦਿਨ ਜਦੋਂ ਕਲੱਬ ਤੋਂ ਲੇਟ ਆਏ ਤਾਂ ਮੈਥੋਂ ਰਿਹਾ ਨਾ ਗਿਆ। ਰੱਤੀ, ਐਨੀ ਦੇਰ ਕਲੱਬ 'ਚ ਰਹਿਣਾ ਮੈਨੂੰ ਪਸੰਦ ਨਹੀਂ। ਤੁਸੀਂ ਟਾਈਮ ਸਿਰ ਘਰ ਆਉਣ ਦੀ ਆਦਤ ਪਾ ਲਓ। ਮੇਰੀ ਇਸ ਗੱਲ ਤੇ ਉਹ ਜਿਵੇਂ ਤਿਲਮਿਲਾ ਗਈ ਹੋਵੇ। ਮੈਨੂੰ ਸਭ ਪਤਾ ਹੈ, ਤੁਸੀਂ ਮੇਰੀ ਤੇ ਡੈਡੀ ਦੀ ਫਰੈਂਡਸ਼ਿਪ ਤੇ ਜੈਲਸ ਫੀਲ ਕਰਦੇ ਹੋ। ਤੇ ਐਨਾ ਕਹਿ ਕੇ ਉਹ ਇੱਕ ਕਾਹਲ ਜਿਹੀ ਵਿੱਚ ਬੈੱਡਰੂਮ 'ਚ ਚਲੀ ਗਈ ਤੇ ਮੇਜਰ ਸਾਹਿਬ ਮੇਰੇ ਕੋਲ ਹੀ ਬੈਠੇ ਸ਼ਿਗਾਰ ਪੀਂਦੇ ਰਹੇ, ਪਰ ਬੋਲੇ ਕੁਝ ਨਹੀਂ। ਮੈਂ ਸੋਚਿਆ, ਰੱਤੀ ਹੁਣ ਸ਼ਾਇਦ ਮੇਰੇ ਨਾਲ ਕੋਈ ਬਹੁਤੀ ਖੁਸ਼ ਜ਼ਿੰਦਗੀ ਬਤੀਤ ਨਹੀਂ ਕਰ ਰਹੀ। ਇੱਕ ਦੋ ਵਾਰ ਪਹਿਲਾਂ ਵੀ ਅਜਿਹੀ ਅਸੰਤੁਲਨ ਵਾਲੀ ਸਥਿਤੀ ਪੈਦਾ ਹੋਈ ਆ ਤੇ ਮੈਂ ਝੱਲੀ ਆ। ਪਰ ਮੈਂ ਗੱਲ ਦੀ ਨਜ਼ਾਕਤ ਨੂੰ ਸਮਝਦਿਆਂ ਸਦਾ ਹੀ ਟਾਲ ਜਾਂਦਾ ਰਿਹਾ। ਉਸ ਦਿਨ ਗੱਲਬਾਤ ਦੌਰਾਨ ਮੇਰਾ ਤੇ ਮੇਜਰ ਸਾਹਿਬ ਦਾ ਤਕਰਾਰ ਵੀ ਪੈਦਾ ਹੋ ਗਿਆ ਸੀ। ਗੱਲਾਂ ਤਾਂ ਬੜੀਆਂ ਹਲਕੀਆਂ-ਫੁਲਕੀਆਂ ਚੱਲ ਰਹੀਆਂ ਸੀ, ਪਰ ਗੱਲਾਂ-ਗੱਲਾਂ 'ਚ ਹੀ ਭਾਰਤੀ ਸੱਭਿਆਚਾਰ ਬਾਰੇ ਵਿਸ਼ਾ ਛੋਹਿਆ ਗਿਆ। ਮੇਜਰ ਸਾਹਿਬ ਨੇ ਆਪਣੀਆਂ ਭੂਰੀਆਂ ਮੁੱਛਾਂ ਵਿੱਚੋਂ ਮੁਸਕਰਾਉਂਦਿਆਂ ਕਿਹਾ ਸੀ, ਇੰਡੀਆ ਕੇ ਲੋਕ ਤੋਂ ਦੋ ਸੌ ਸਾਲ ਪਿੱਛੇ ਹੈਂ, ਯੇ ਤੋ ਭੇੜੋਂ ਬੱਕਰੀਓਂ ਕਾ ਜੀਵਨ ਜੀ ਰਹੇ ਹੈਂ। ਜੇ ਗੱਲਬਾਤ ਇੱਥੋਂ ਤੱਕ ਰਹਿੰਦੀ ਤਾਂ ਸ਼ਾਇਦ ਮੈਂ ਕੁਝ ਨਾ ਕਹਿੰਦਾ, ਪਰ ਜਦੋਂ ਉਹਨਾਂ ਨੇ ਸ਼ਿੰਗਾਰ ਦਾ ਇੱਕ ਲੰਮਾ ਜਿਹਾ ਕਸ਼ ਖਿੱਚਦਿਆਂ ਆਖਿਆ, ਯੇ ਬਲੱਡੀ ਬਾਸਟਰਡ ਗਾਂਵ ਵਾਲੇ ਜੰਗਲੀ ਔਰ ਜਾਹਲ ਹੈਂ, ਤਾਂ ਮੈਨੂੰ ਇੰਜ ਜਾਪਿਆ ਵੀ ਇਹ ਮੇਰੇ ਤੇ ਸਿੱਧਾ ਹਮਲਾ ਹੈ। ਉਹਨਾਂ ਨੇ ਇਹ ਸ਼ਬਦ ਕੁਝ ਅਜਿਹੇ ਅੰਦਾਜ਼ 'ਚ ਤੇ ਟੋਨ ਵਿੱਚ ਕਹੇ ਸਨ ਕਿ ਮੈਨੂੰ ਇਹ ਸਮਝਦਿਆਂ ਦੇਰ ਨਾ ਲੱਗੀ ਕਿ ਉਹਨਾਂ ਦੇ ਮਨ ਵਿੱਚ ਮੇਰੇ ਲਈ ਕਿੰਨੀ ਨਫ਼ਰਤ ਤੇ ਕਿੰਨਾ ਤਿਰਸਕਾਰ ਆ। ਉਹਨਾਂ ਨੇ ਇਹ ਗਾਲ ਵਰਗੀ ਗੱਲ ਕੇਵਲ ਮੈਨੂੰ ਹੀ ਨਹੀਂ, ਸਗੋਂ ਮੇਰੇ ਵੱਡੇ ਵਡੇਰਿਆਂ ਨੂੰ ਵੀ ਕਹੀ ਆ। ਉਦੋਂ ਮੈਂ ਪਹਿਲੀ ਵਾਰ ਮਹਿਸੂਸ ਕੀਤਾ ਸੀ ਕਿ ਮੇਰੀ ਸਹੀ ਜਗ੍ਹਾ ਇੱਥੇ ਨਹੀਂ, ਪਿੰਡ 'ਚ ਆ, ਮੇਰੇ ਬਾਪੂ, ਬੇਬੇ, ਪ੍ਰੀਤੀ ਤੇ ਨਸੀਬੋ ਕੋਲ। ਉਸ ਦਿਨ ਤੋਂ ਬਾਅਦ ਮੇਰੇ ਤੇ ਰੱਤੀ ਤੇ ਮੇਜਰ ਸਾਹਿਬ ਦੇ ਵਿੱਚ ਇੱਕ ਖਾਈ ਜਿਹੀ ਪੈਦਾ ਹੋ ਗਈ ਸੀ। ਉਸ ਦਿਨ ਤੋਂ ਬਾਅਦ ਮੈਂ ਚੇਤਨ ਰੂਪ 'ਚ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਇਹ ਲੋਕ ਜਾਣ ਬੁੱਝ ਕੇ ਮੈਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹ ਉਹਨਾਂ ਠੀਕ ਹੀ ਤਾਂ ਕਿਹਾ ਸੀ, ਪਰ ਉਹਨਾਂ ਦੀਆਂ ਗੱਲਾਂ ਤੋਂ ਇਹ ਸਾਫ਼ ਝਲਕ ਪੈਂਦੀ ਸੀ ਬਈ ਇਹ ਕੋਠੀ, ਫਰਨੀਚਰ ਤੇ ਮੇਰੀ ਅਫਸਰੀ ਉਹਨਾਂ ਦੀ ਬਦੌਲਤ ਆ। ਮੈਂ ਜਿਵੇਂ ਇੱਕ ਵਾਰ ਫਿਰ ਇਸ ਘਰ ਵਿੱਚ, ਇਸ ਦੁਨੀਆ ਵਿੱਚ ਇਕੱਲਾ ਰਹਿ ਗਿਆ ਹੋਵਾਂ। ਪੜ੍ਹ ਲਿਖ ਕੇ ਮਨੁੱਖ ਆਪਣੀ ਵੇਸ਼ਭੂਸ਼ਾ ਤਾਂ ਬਦਲ ਸਕਦਾ ਹੈ, ਮਿਹਨਤ ਕਰਕੇ ਦੁਨਿਆਵੀ ਰਾਹਾਂ ਤੇ ਵੀ ਚੱਲ ਕੇ ਚੰਗੀ ਪਦਵੀ ਪ੍ਰਾਪਤ ਕਰ ਸਕਦਾ ਹੈ, ਪਰ ਆਪਣੇ ਸੰਸਕਾਰਾਂ ਤੋਂ ਖਹਿੜਾ ਨਹੀਂ ਛੁਡਾ ਸਕਦਾ। ਆਖਰ ਮੈਂ ਇੱਕ ਪੇਂਡੂ ਤਰਖਾਣ ਦਾ ਪੁੱਤ ਹੀ ਤਾਂ ਹਾਂ। ਪੀੜ੍ਹੀ ਦਰ ਪੀੜ੍ਹੀ ਚਲੇ ਆ ਰਹੇ ਸੰਸਕਾਰ ਬਦਲ ਤਾਂ ਨਹੀਂ ਨਾ ਸਕਦੇ। ਬਾਪੂ, ਤੂੰ ਘਰ ਕਿਉਂ ਨਹੀਂ ਚੱਲਦਾ? ਇੱਕ ਦਿਨ ਮੇਰੇ ਦਫ਼ਤਰ 'ਚ ਮੇਰੇ ਬਿਲਕੁਲ ਸਾਹਮਣੇ ਬੈਠੀ ਮੇਰੀ ਧੀ ਨਸੀਬੋ ਦਾ ਇਹ ਸਧਾਰਨ ਜਿਹਾ ਸਵਾਲ ਮੇਰੀ ਆਤਮਾ ਨੂੰ ਧੁਰ ਅੰਦਰ ਤੱਕ ਵਲੂੰਧਰ ਗਿਆ ਸੀ। ਮੈਂ ਮਖੌਟਾ ਜਿਹਾ ਪਹਿਨਦਿਆਂ ਆਖਦਾ, ਨਹੀਂ ਬੇਟੇ, ਅਸਲ 'ਚ ਮੈਨੂੰ ਸਮਾਂ ਹੀ ਨਹੀਂ ਮਿਲਿਆ। ਫਿਰ ਮੈਂ ਮੂੰਹ ਦੂਜੇ ਪਾਸੇ ਕਰਕੇ ਕਹਿਣ ਦਾ ਯਤਨ ਵੀ ਕਰਦਾ, ਨਸੀਬੋ, ਮੈਂ ਹੁਣ ਜ਼ਰੂਰ ਆਵਾਂਗਾ। ਮੇਰੇ ਸਮਝ ਨਹੀਂ ਸੀ ਆਉਂਦੀ ਕਿ ਮੈਂ ਤ੍ਰਿਸ਼ਕੂ ਵਾਂਗ ਕਿਉਂ ਲਟਕ ਰਿਹਾ। ਇੱਥੇ ਮੇਰੀ ਕੋਈ ਬਹੁਤੀ ਲੋੜ ਤਾਂ ਰਹੀ ਨਹੀਂ। ਘਰ 'ਚ ਮੈਨੂੰ ਟੌਮੀ ਕੁੱਤੇ ਤੋਂ ਵੱਧ ਕੁਝ ਨਹੀਂ ਸਮਝਿਆ ਜਾਂਦਾ। ਅਸਲ 'ਚ ਮੈਂ ਤੇ ਟੌਮੀ ਇੱਕ ਤਰ੍ਹਾਂ ਦੀ ਸਾਂਝ ਜਿਹੀ ਮਹਿਸੂਸ ਕਰਨ ਲੱਗ ਪਏ ਹਾਂ। ਉਹਦੇ ਵਿੱਚ ਤੇ ਮੇਰੇ 'ਚ ਕੋਈ ਬਹੁਤਾ ਫਰਕ ਨਹੀਂ ਹੈ। ਕੇਵਲ ਇੰਨਾ ਹੀ ਆ ਕਿ ਉਹ ਕੁੱਤੇ ਦੇ ਰੂਪ 'ਚ ਆਦਮੀ ਆ ਤੇ ਮੈਂ ਆਦਮੀ ਦੇ ਰੂਪ 'ਚ ਕੁੱਤਾ। ਮੈਂ ਨਸੀਬੋ ਵੱਲ ਦੇਖਦਾ। ਸਧਾਰਨ ਨਾਲੋਂ ਵੀ ਘਟੀਆ ਕੱਪੜਿਆਂ 'ਚ ਉਹ ਕਾਫੀ ਚੁਸਤ ਜਾਪ ਰਹੀ ਸੀ। ਉਹਦੇ ਸਿਰ ਤੇ ਲਈ ਕਾਲੀ ਚੁੰਨੀ ਮੈਨੂੰ ਪ੍ਰੀਤੋ ਦੀ ਯਾਦ ਕਰਵਾ ਰਹੀ ਸੀ। ਪ੍ਰੀਤੋ ਹਮੇਸ਼ਾ ਕਾਲੇ ਰੰਗ ਦੀ ਚੁੰਨੀ ਤਾਂ ਲਿਆ ਕਰਦੀ ਸੀ। ਮੈਨੂੰ ਪੂਰੀ ਤਰ੍ਹਾਂ ਯਾਦ ਹੈ ਜਦੋਂ ਨਸੀਬੋ ਦੇ ਹੋਣ ਤੋਂ ਇੱਕਦਮ ਬਾਅਦ ਉਹ ਫਿਰ ਗਰਭਵਤੀ ਹੋ ਗਈ ਸੀ। ਜਦੋਂ ਉਹਨੂੰ ਸ਼ਹਿਰ ਦੀ ਡਿਸਪੈਂਸਰੀ 'ਚ ਅਬੋਰਸ਼ਨ ਲਈ ਲੈ ਕੇ ਆਇਆ ਸੀ ਤਾਂ ਉਸ ਦਿਨ ਵੀ ਉਹਨੇ ਆਮ ਦਿਨਾਂ ਵਾਂਗ ਕਾਲੀ ਚੁੰਨੀ ਹੀ ਤਾਂ ਲਈ ਹੋਈ ਸੀ। ਅਬੋਰਸ਼ਨ ਲਈ ਉਹ ਤਿਆਰ ਨਹੀਂ ਸੀ। ਜਵਾਕ ਤਾਂ ਚੰਗੇ ਕਰਮਾਂ ਵਾਲਿਆਂ ਦੇ ਹੁੰਦੇ ਨੇ, ਮੈਂ ਇਹ ਕੰਮ ਨਹੀਂ ਕਰਾਉਣਾ, ਉਹਨੇ ਕਾਲੀ ਚੁੰਨੀ ਦੇ ਲੜ ਨਾਲ ਹੰਝੂ ਪੂੰਝਦਿਆਂ ਮੈਨੂੰ ਕਿਹਾ ਸੀ। ਪਰ ਮੈਂ ਕਿਸੇ ਵੀ ਕੀਮਤ ਤੇ ਹੋਰ ਬੱਚੇ ਲਈ ਤਿਆਰ ਨਹੀਂ ਸੀ। ਜਦੋਂ ਉਹਨੂੰ ਇਸ ਕੰਮ ਤੋਂ ਬਾਅਦ ਸਾਈਕਲ ਤੇ ਪਿੱਛੇ ਬਿਠਾ ਕੇ ਵਾਪਸ ਲਈ ਜਾ ਰਿਹਾ ਸੀ ਤਾਂ ਉਹ ਸਾਰੇ ਰਾਹ ਰੋਂਦੀ ਰਹੀ।
ਪਰ ਇਹਦੇ ਉਲਟ ਸੱਤ ਸਾਲ ਬੀਤ ਜਾਣ ਤੇ ਬਾਅਦ ਵੀ ਰੱਤੀ ਨੂੰ ਕੋਈ ਬੱਚਾ ਨਾ ਹੋਇਆ। ਇਹ ਨਹੀਂ ਸੀ ਕਿ ਉਹਨੂੰ ਹੁੰਦਾ ਨਹੀਂ ਸੀ, ਪਰ ਉਹ ਬੱਚਾ ਜੰਮਣਾ ਹੀ ਨਹੀਂ ਸੀ ਚਾਹੁੰਦੀ। ਇਸ ਗੱਲ ਦਾ ਵੀ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਇੱਕ ਦਿਨ ਬੈੱਡ ਤੇ ਪਈ ਸੀ। ਰੱਤੀ ਡੀਅਰ, ਕੀ ਗੱਲ, ਮੂਡ ਅੱਜ ਕੁਛ ਠੀਕ ਨਹੀਂ? ਮੈਂ ਉਹਦੇ ਕੋਲ ਬਹਿੰਦਿਆਂ ਪੁੱਛਿਆ ਸੀ। ਕੁਛ ਨਹੀਂ, ਡੀਐਨਸੀ ਕਰਕੇ ਵੀਕਨੈਸ ਜਿਹੀ ਫੀਲ ਹੋਈ ਜਾਂਦੀ ਆ, ਉਹਨੇ ਸੰਖੇਪ ਜਿਹਾ ਜਵਾਬ ਦਿੱਤਾ। ਇਹ ਗੱਲ ਤਾਂ ਸਪਸ਼ਟ ਹੋ ਚੁੱਕੀ ਸੀ ਕਿ ਉਹ ਬੱਚਾ ਨਹੀਂ ਸੀ ਚਾਹੁੰਦੀ, ਪਰ ਕਿਉਂ ਨਹੀਂ ਸੀ ਚਾਹੁੰਦੀ, ਇਹਦੇ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ। ਹੁਣ ਨਸੀਬੋ ਦੇ ਸਾਹਮਣੇ ਬੈਠਿਆ ਵੀ ਮੈਂ ਊਲ ਜਲੂਲ ਗੱਲਾਂ ਸੋਚੀ ਜਾ ਰਿਹਾ। ਸਾਹਿਬ, ਚਾय ਭੇਜਾਂ? ਮਿਸਟਰ ਸ਼ਰਮਾ, ਪੀਏ ਨਸੀਬੋ ਵੱਲ ਕੁਣੱਖੀ ਜਿਹੀ ਨਜ਼ਰ ਨਾਲ ਵੇਖਦਿਆਂ ਆਖਦਾ। ਨਸੀਬੇ ਨੂੰ ਇਸ ਦਫ਼ਤਰੀ ਕੁਰਸੀ ਤੇ ਬੈਠਿਆਂ ਵੇਖ ਕੇ ਉਹਨੂੰ ਹੈਰਾਨੀ ਹੁੰਦੀ ਆ। ਹਾਂ ਹਾਂ ਸ਼ਰਮਾ ਸਾਹਿਬ, ਚਾय तो भेज दो, गांव से हमारे सर्वेंट की बिटिया आई है, चाय तो पिलानी चाहिए ਨਾ, ਮੈਂ ਆਖ ਦਿੰਨਾ। ਸ਼ਰਮਾ ਚਲਿਆ ਜਾਂਦਾ ਤਾਂ ਨਸੀਬੋ ਮੈਨੂੰ ਪੁੱਛਦੀ ਆ, ਇਹ ਸਰਵੈਂਟ ਕੀ ਹੁੰਦਾ ਬਾਪੂ? ਮੈਂ ਸੋਚਦਾ ਕਿ ਆਪਣੀ ਬੇਟੀ, ਆਪਣੀ ਹੀ ਧੀ ਨੂੰ ਸਰਵੈਂਟ ਦੀ ਬਿਟੀਆ ਕਹਿ ਦਿੱਤਾ ਮੈਂ। ਕਿੰਨਾ ਖੁਦਗਰਜ਼ ਹੋ ਗਿਆ ਮੈਂ। ਮੈਨੂੰ ਕੀ ਹੋ ਗਿਆ? ਬੇਸ਼ੱਕ ਉਹਦੇ ਕੱਪੜੇ ਮਾਡਰਨ ਨਹੀਂ, ਪਰ ਹੈ ਤਾਂ ਮੇਰਾ ਖੂਨ। ਮੇਰੀ ਵਾਸਤਵਿਕਤਾ ਤਾਂ ਨਸੀਬੋ ਹੀ ਆ। ਆਖਰ ਮੈਂ ਕਿੰਨੀ ਦੇਰ ਤੱਕ ਅਸਲੀਅਤ ਤੋਂ ਬਚਦਾ ਰਹਾਂਗਾ? ਪਰ ਜੇ ਇਸ ਅਸਲੀਅਤ ਦਾ ਸ਼ਰਮਾ ਜਾਂ ਦਫ਼ਤਰ ਦੇ ਕਿਸੇ ਹੋਰ ਬੰਦੇ ਨੂੰ ਪਤਾ ਲੱਗ ਜਾਂਦਾ ਤਾਂ ਮੇਰੀ ਪੋਜੀਸ਼ਨ ਤਾਂ ਉੱਕਾ ਹੀ ਖਤਮ ਹੋ ਜਾਣੀ ਆ। ਬੇਟੇ, ਤੈਨੂੰ ਇੱਥੇ ਨਹੀਂ ਸੀ ਆਉਣਾ ਚਾਹੀਦਾ, ਮੈਂ ਫਾਈਲ ਫਰੋਲਦਿਆਂ ਕਹਿਣਾ। ਹਾਂ ਸੱਚ, ਤੈਨੂੰ ਮੇਰੇ ਦਫ਼ਤਰ ਦਾ ਪਤਾ ਕਿਵੇਂ ਲੱਗਿਆ? ਉਹ ਚਾਚਾ ਜੀ ਮੇਰੇ ਨਾਲ ਆਏ ਨੇ, ਉਹੀ ਮੈਨੂੰ ਇੱਥੇ ਛੱਡ ਕੇ ਗਏ ਨੇ। ਚਾਹ ਦੀ ਘੁੱਟ ਭਰਦਿਆਂ ਆਖਦੀ ਐ, ਬਾਪੂ, ਚਾਚੀ ਤੈਨੂੰ ਬਹੁਤ ਯਾਦ ਕਰਦੀ ਆ। ਨਸੀਬੋ ਆਪਣੀ ਮਾਂ ਨੂੰ ਚਾਚੀ ਕਹਿੰਦੀ ਆ। ਮੈਂ ਜਾਣਦਾ ਉਹ ਚਾਚੀ ਉਹ ਪ੍ਰੀਤੋ ਨੂੰ ਹੀ ਕਿਹਾ ਕਰਦੀ ਆ। ਉਹਦਾ ਮੈਨੂੰ ਬਾਪੂ ਕਹਿਣਾ ਵੀ ਬੁਰਾ ਲੱਗਦਾ ਤੇ ਚੰਗਾ ਵੀ। ਜੇ ਇਹੋ ਕੁੜੀ ਪੜ੍ਹੀ ਲਿਖੀ ਹੁੰਦੀ, ਮੈਨੂੰ ਡੈਡੀ ਜਾਂ ਪਾਪਾ ਆਖਦੀ, ਤਾਂ ਮੈਂ ਆਪਣੇ ਸਮਾਜ 'ਚ ਪੂਰੀ ਸ਼ਾਨ ਨਾਲ ਦੱਸ ਸਕਦਾ ਸੀ ਕਿ ਇਹ ਮੇਰੀ ਧੀ ਹੈ। ਫਿਰ ਇਹਦਾ ਨਾਮ ਨਸੀਬੋ ਨਾ ਹੋ ਕੇ ਕੁਝ ਹੋਰ ਹੁੰਦਾ, ਸ਼ਾਇਦ ਲੱਕੀ ਹੁੰਦਾ। ਪਰ ਸਾਰਾ ਕੁਝ ਮੇਰੇ ਮਨ ਦਾ ਵਹਿਮ ਭਰਮ ਹੀ ਤਾਂ ਹੈ, ਅਸਲੀਅਤ ਤੋਂ ਪਰੇ ਭੱਜਣਾ। ਮੈਨੂੰ ਲੱਗਦਾ ਹੈ ਬਈ ਉਹਨੂੰ ਇੱਥੇ ਭੇਜਣ ਦੀ ਸਾਰੀ ਸਾਜ਼ਿਸ਼ ਮੇਰੇ ਭਰਾ ਬਲਬੀਰ ਦੀ ਘੜੀ ਹੋਈ ਆ।
ਅਸਲ 'ਚ ਜਦੋਂ ਦੇ ਬੇਬੇ ਬਾਪੂ ਨਹੀਂ ਰਹੇ ਤਾਂ ਬਲਬੀਰ ਦੀ ਹਮੇਸ਼ਾ ਇਹੀ ਕੋਸ਼ਿਸ਼ ਰਹੀ ਆ ਬਈ ਇਹ ਮੇਰੇ ਕੋਲ ਆ ਕੇ ਰਹਿ ਸਕਣ। ਪਰ ਮੈਂ ਦਿਲੋਂ ਚਾਹੁੰਦਾ ਕਿ ਪ੍ਰੀਤੋ ਤੇ ਨਸੀਬੋ ਪਿੰਡ ਹੀ ਰਹਿਣ। ਬਲਬੀਰ ਨੇ ਮੇਰੇ ਹਿੱਸੇ ਦੀ ਪੈਲੀ ਤਾਂ ਸੰਭਾਲ ਹੀ ਲਈ ਹੈ, ਜੇ ਇਹਨਾਂ ਨੂੰ ਵੀ ਸੰਭਾਲ ਲਵੇ ਤਾਂ ਮੈਨੂੰ ਕੋਈ ਉਜਰ ਨਹੀਂ ਹੋਵੇਗਾ। ਪਰ ਮੈਨੂੰ ਪਤਾ ਕਿ ਉਹ ਐਦਾਂ ਨਹੀਂ ਕਰੇਗਾ, ਕਰ ਵੀ ਨਹੀਂ ਸਕੇਗਾ। ਲਛਮਣ ਵਾਂਗ ਜਤੀ ਸਤੀ ਜੋ ਹੋਇਆ। ਨਸੀਬੋ ਚਲੀ ਗਈ, ਪਰ ਖੜੇ ਪਾਣੀਆਂ 'ਚ ਇੱਕ ਕੰਕਰ ਸੁੱਟ ਕੇ ਹਲਚਲ ਜਿਹੀ ਮਚਾ ਗਈ, ਇੱਕ ਹਨੇਰੀ ਜਿਹੀ ਝੁਲਾ ਗਈ। ਮੈਂ ਕੋਠੀ ਪੁੱਜਦਾ ਤਾਂ ਵੇਖਦਾ ਮੇਜਰ ਸਾਹਿਬ ਬੈੱਡ ਤੇ ਲੇਟੇ ਹੋਏ ਨੇ ਤੇ ਰੱਤੀ ਡਰੈਸਿੰਗ ਟੇਬਲ ਦੇ ਸਾਹਮਣੇ ਬੈਠੀ ਵਾਲ ਸੈੱਟ ਕਰ ਰਹੀ ਆ। ਸ਼ਾਇਦ ਉਹ ਗੱਲਾਂ ਕਰ ਰਹੇ ਹੋਣ, ਪਰ ਮੇਰੇ ਅੰਦਰ ਆਉਣ ਕਰਕੇ ਉਹ ਚੁੱਪ ਹੋ ਗਏ। ਹੋ ਸਕਦਾ ਗੱਲਬਾਤ ਦਾ ਵਿਸ਼ਾ ਮੈਂ ਹੀ ਹੋਵਾਂ। ਰੱਤੀ ਨੇ ਨਜ਼ਰ ਭਰ ਮੇਰੇ ਵੱਲ ਦੇਖਿਆ, ਫਿਰ ਆਪਣੇ ਕੰਮ 'ਚ ਰੁੱਝ ਗਈ। ਮੇਜਰ ਸਾਹਿਬ ਇੱਕ ਵਾਰ ਫਿਰ ਉੱਠ ਕੇ ਬਹਿ ਗਏ ਤੇ ਫਿਰ ਲੇਟ ਗਏ। ਮੈਂ ਸੋਚਦਾ ਕਿ ਮੇਜਰ ਸਾਹਿਬ ਅੱਗੇ ਤਾਂ ਕਦੇ ਬੈੱਡਰੂਮ ਤੱਕ ਆਏ ਨਹੀਂ ਸੀ, ਕਿਤੇ ਕੋਈ ਗੜਬੜ ਤਾਂ ਨਹੀਂ? ਪਰ ਫਿਰ ਮੈਂ ਆਪਣੇ ਆਪ ਨੂੰ ਕੋਸਦਾ। ਪਿਓ ਧੀ ਦੇ ਰਿਸ਼ਤੇ ਬਾਰੇ ਅਜਿਹਾ ਸੋਚਣਾ ਤਾਂ ਘੋਰ ਨੈਤਿਕ ਅਪਰਾਧ ਆ। ਮੈਨੂੰ ਆਪਣੇ ਆਪ ਤੇ ਗਲਾਨੀ ਜਿਹੀ ਹੋਣ ਲੱਗ ਪੈਂਦੀ ਆ। ਆਪਣੇ ਉੱਪਰ ਪਿਆ ਬੋਝ ਉਤਾਰਨ ਲਈ ਮੈਂ ਆਖਦਾ, ਅੱਜ ਨਸੀਬੋ ਆਈ ਸੀ, ਮੈਂ ਪਿੰਡ ਜਾਣ ਦਾ ਫੈਸਲਾ ਕਰ ਲਿਆ। ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਮੇਰੇ ਐਨਾ ਕਹਿਣ ਤੇ ਵੀ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਫਿਰ ਮੈਂ ਆਪਣੇ ਆਪ ਨੂੰ ਤਸੱਲੀ ਦੇਣ ਵਜੋਂ ਆਖਦਾ, ਮੈਂ ਅੱਜ ਹੀ ਪਿੰਡ ਚਲਿਆ ਜਾਊਂਗਾ, ਮੈਂ ਫੈਸਲਾ ਕਰ ਲਿਆ। ਪਰ ਫਿਰ ਵੀ ਕੋਈ ਪ੍ਰਤੀਕਿਰਿਆ ਨਹੀਂ ਹੁੰਦੀ। ਇਹ ਤੋਂ ਸਾਫ਼ ਆ ਕਿ ਮੇਰਾ ਇੱਥੇ ਰਹਿਣ ਜਾਂ ਨਾ ਰਹਿਣ ਨਾਲ ਉਹਨਾਂ ਨੂੰ ਕੋਈ ਸਰੋਕਾਰ ਨਹੀਂ। ਅਜਿਹੀ ਸਥਿਤੀ 'ਚ ਇੱਥੇ ਰਹਿਣ ਦਾ ਕੀ ਲਾਭ ਹੈ? ਮੈਨੂੰ ਪਰਤ ਜਾਣਾ ਚਾਹੀਦਾ ਹੈ। ਪਿੰਡ ਵਿੱਚ ਕੋਈ ਮੈਨੂੰ ਆਪਣਾ ਕਹਿਣ ਤੇ ਸਮਝਣ ਵਾਲਾ ਤਾਂ ਹੋਵੇਗਾ। ਇੱਥੇ ਹੈ ਵੀ ਕੀ ਆ? ਮੇਰਾ ਸਾਹ ਤੇਜ਼ ਹੋ ਰਿਹਾ, ਮੇਰੀਆਂ ਨਸਾਂ ਤਣ ਰਹੀਆਂ ਨੇ। ਹੁਣ ਹੋਰ ਸਮਝੌਤਾ ਕਰਨਾ ਮੁਸ਼ਕਲ ਹੀ ਨਹੀਂ, ਅਸੰਭਵ ਵੀ ਆ। ਪਰ ਅਗਲੇ ਹੀ ਪਲ ਪਿੰਡ ਦੀ ਦਲਿੱਦਰਤਾ ਦਾ ਖਿਆਲ ਆਉਂਦਿਆਂ ਮੈਂ ਕੰਬ ਕੇ ਰਹਿ ਜਾਂਦਾ। ਪਿੰਡ ਵਿੱਚ ਤਾਂ ਹੁਣ ਮੈਂ ਸ਼ਾਇਦ ਕਦੇ ਨਾ ਵੀ ਸਮਾ ਸਕਾਂ। ਉੱਥੇ ਮੈਂ ਅਫਸਰ ਨਹੀਂ ਹੋਵਾਂਗਾ, ਸਗੋਂ ਜੀਤੇ ਕਾਰੀਗਰ ਦਾ ਮੁੰਡਾ ਹੀ ਹੋਵਾਂਗਾ। ਸ਼ਾਹੀ ਠਾਠ-ਬਾਠ ਨਹੀਂ, ਬਲਕਿ ਉਹੀ ਸੌ ਸਾਲ ਪੁਰਾਣਾ ਕੱਚਾ ਘਰ ਹੋਵੇਗਾ। ਮੈਂ ਫੈਸਲਾ ਕਰ ਲੈਨਾ ਕਿ ਮੈਨੂੰ ਭਾਵੁਕ ਨਹੀਂ ਹੋਣਾ ਚਾਹੀਦਾ। ਮੈਨੂੰ ਰੱਤੀ ਤੇ ਮੇਜਰ ਸਾਹਿਬ ਨਾਲ ਸਮਝੌਤਾ ਕਰ ਲੈਣਾ ਚਾਹੀਦਾ। ਠੀਕ ਹੈ, ਇੱਥੇ ਲੜਾਈ ਝਗੜਾ ਹੈ, ਪਰ ਅਜਿਹਾ ਕਿੱਥੇ ਨਹੀਂ। ਇਹਨੂੰ ਮਹਿਸੂਸ ਨਹੀਂ ਕਰਨਾ ਚਾਹੀਦਾ। ਮੈਂ ਬੈੱਡ ਤੇ ਹੀ ਮੇਜਰ ਸਾਹਿਬ ਕੋਲ ਬਹਿ ਜਾਂਦਾ ਤੇ ਆਪਣੇ ਬੂਟਾਂ ਦੇ ਤਸ਼ਮੇ ਖੋਲ੍ਹਣ ਲੱਗ ਜਾਂਦਾ। ਬਲਬੀਰ ਦੇ ਭਰਾ ਨੇ ਆਪਣੇ ਸਟੇਟਸ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਿੱਚ ਦੂਜਾ ਵਿਆਹ ਕਰਵਾ ਲਿਆ ਤੇ ਆਪਣੀ ਪੇਂਡੂ ਤੇ ਅਨਪੜ੍ਹ ਪਤਨੀ ਤੇ ਧੀ ਨੂੰ ਛੱਡ ਕੇ ਉਹ ਕਿਹੜੇ ਸਵਰਗਾਂ ਦੀ ਭਾਲ 'ਚ ਹੈ?
ਪਤਾ ਨਹੀਂ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਤੁਸੀਂ ਸੁਣ ਰਹੇ ਸੀ ਜੋਗਿੰਦਰ ਸਿੰਘ ਨਿਰਾਲਾ ਜੀ ਵੱਲੋਂ ਲਿਖੀ ਗਈ ਕਹਾਣੀ ਸੁਤਰਮੁਰਗ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੀ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।